ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ, ਨਵੀਆਂ-ਨਵੀਆਂ ਸਾਖੀਆਂ ਤੇ ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਇੱਕ ਕਹਾਣੀ ਸੰਗਤ ਤੇ ਸੇਵਾ ਦਾ ਅਸਲੀ ਫਲ ਸੁਣਾ ਰਹੇ ਹਾਂ। ਪਿੰਡ ਦੇ ਦੋ ਕਿਸਾਨ ਹਰ ਰੋਜ਼ ਖੇਤਾਂ ਵਿੱਚ ਇਕੱਠੇ ਕੰਮ ਕਰਦੇ ਸਨ। ਸਵੇਰ ਤੋਂ ਸ਼ਾਮ ਤੱਕ ਮਿਹਨਤ ਮੁਸ਼ੱਕਤ ਕਰਦੇ, ਪਸੀਨਾ ਪਾਉਂਦੇ ਤੇ ਰੋਜੀ ਰੋਟੀ ਕਮਾਉਂਦੇ। ਪਰ ਦੋਹਾਂ ਦੀਆਂ ਸੋਚਾਂ ਵਿੱਚ ਬਹੁਤ ਅੰਤਰ ਸੀ। ਪਹਿਲਾ ਕਿਸਾਨ ਹਮੇਸ਼ਾ ਖੇਤ ਵਿੱਚ ਹੀ ਵਿਅਸਤ ਰਹਿੰਦਾ ਸੀ। ਉਸ ਦਾ ਧਿਆਨ ਸਿਰਫ਼ ਫਸਲ, ਖੇਤੀਬਾੜੀ ਤੇ ਘਰ ਦੀਆਂ ਜ਼ਿੰਮੇਵਾਰੀਆਂ ਤੇ ਹੀ ਕੇਂਦਰਿਤ ਹੁੰਦਾ। ਉਸ ਨੂੰ ਲੱਗਦਾ ਕਿ ਜ਼ਿੰਦਗੀ ਦਾ ਮਕਸਦ ਸਿਰਫ਼ ਮਿਹਨਤ ਕਰਨੀ, ਘਰ ਚਲਾਉਣਾ ਤੇ ਸੰਸਾਰਿਕ ਕੰਮਾਂ ਵਿੱਚ ਫਸੇ ਰਹਿਣਾ ਹੈ। ਦੂਜਾ ਕਿਸਾਨ ਹਾਲਾਂਕਿ ਖੇਤ ਵਿੱਚ ਕੰਮ ਕਰਦਾ, ਪਰ ਕਦੇ-ਕਦੇ ਉਹ ਗੁਰੂ ਘਰ ਜਾ ਕੇ ਸੇਵਾ ਵੀ ਕਰਦਾ, ਸਾਧ ਸੰਗਤ ਦਾ ਲਾਹਾ ਲੈਂਦਾ। ਉਹ ਝਾੜੂ ਲਾਉਂਦਾ, ਜੋੜੇ ਝਾੜਦਾ, ਲੰਗਰ ਵਿੱਚ ਹੱਥ ਵਟਾਉਂਦਾ, ਕੀਰਤਨ ਸੁਣਦਾ ਤੇ ਸ਼ਾਂਤੀ ਮਹਿਸੂਸ ਕਰਦਾ। ਇੱਕ ਦਿਨ ਪਹਿਲਾ ਕਿਸਾਨ ਉਸ ਨੂੰ ਪੁੱਛ ਬੈਠਾ, "ਵੇ ਭਰਾ, ਤੂੰ ਕਿੱਥੇ ਲਾਪਤਾ ਹੋ ਜਾਂਦਾ ਏਂ? ਕਈ ਵਾਰ ਖੇਤ ਵਿੱਚ ਦੇਰ ਨਾਲ ਕਿਉਂ ਆਉਂਦਾ ਏਂ?" ਉਸ ਨੇ ਹੌਲੀ ਜਿਹੀ ਮੁਸਕਰਾਹਟ ਦੇ ਨਾਲ ਜਵਾਬ ਦਿੱਤਾ, "ਮੈਂ ਗੁਰੂ ਘਰ ਸੇਵਾ ਤੇ ਸੰਗਤ ਕਰਨ ਚਲਾ ਜਾਂਦਾ ਹਾਂ।" ਇਹ ਸੁਣ ਕੇ ਪਹਿਲਾ ਕਿਸਾਨ ਹੈਰਾਨ ਹੋਇਆ, "ਸੇਵਾ ਕਰਨ ਨਾਲ ਕੀ ਮਿਲਦਾ ਹੈ? ਤੂੰ ਆਪਣਾ ਕੰਮ ਛੱਡ ਕੇ ਜਾਂਦਾ ਹੈਂ, ਕੀ ਫ਼ਾਇਦਾ?" ਦੂਜੇ ਕਿਸਾਨ ਨੇ ਸ਼ਾਂਤ ਚਿੱਤ ਨਾਲ ਕਿਹਾ, "ਫ਼ਾਇਦਾ ਕੀ ਹੈ, ਇਹ ਤਾਂ ਮੈਨੂੰ ਨਹੀਂ ਪਤਾ, ਪਰ ਮੇਰਾ ਮਨ ਬੜਾ ਖੁਸ਼ ਰਹਿੰਦਾ ਹੈ। ਮੈਂ ਹੌਲੀ-ਹੌਲੀ ਹਲਕਾ ਮਹਿਸੂਸ ਕਰਦਾ ਹਾਂ।" ਪਹਿਲਾ ਕਿਸਾਨ ਫੇਰ ਕਹਿੰਦਾ ਹੈ, "ਜੇ ਤੂੰ ਮੈਨੂੰ ਪੱਕਾ ਦੱਸ ਦੇਵੇਂ ਕਿ ਇਸ ਦਾ ਕੋਈ ਸੱਚਮੁੱਚ ਫ਼ਾਇਦਾ ਹੈ, ਤਾਂ ਮੈਂ ਵੀ ਤੇਰੇ ਨਾਲ ਜਾਣ ਲਈ ਤਿਆਰ ਹਾਂ।" ਇਹ ਗੱਲ ਸੁਣ ਕੇ ਦੋਵੇਂ ਨੇੜਲੇ ਗੁਰਮੁਖ ਸੰਤ ਮਹਾਂਪੁਰਸ਼ ਕੋਲ ਚਲੇ ਗਏ। ਉਹਨਾਂ ਨੇ ਸਿਰ ਨਿਵਾਇਆ ਤੇ ਪੁੱਛਿਆ, "ਮਹਾਰਾਜ, ਸੰਗਤ ਕਰਨ ਅਤੇ ਗੁਰੂ ਘਰ ਸੇਵਾ ਕਰਨ ਦਾ ਅਸਲੀ ਫ਼ਾਇਦਾ ਕੀ ਹੈ?" ਮਹਾਂਪੁਰਸ਼ ਹੌਲੀ-ਹੌਲੀ ਮੁਸਕਰਾਏ ਤੇ ਉਹਨਾਂ ਦੀਆਂ ਅੱਖਾਂ ਵਿੱਚ ਡੂੰਘੀ ਰੌਸ਼ਨੀ ਸੀ। ਉਹ ਕਹਿੰਦੇ, "ਤੁਸੀਂ ਫਲਾਣੇ ਦਰੱਖਤ ਹੇਠ ਜਾਓ। ਉੱਥੇ ਇੱਕ ਕਾਂ ਬੈਠਾ ਹੈ, ਉਸ ਨੂੰ ਪੁੱਛ ਕੇ ਆਓ ਕਿ ਸੰਗਤ ਦਾ ਕੀ ਫ਼ਾਇਦਾ ਹੁੰਦਾ ਹੈ।" ਦੋਵੇਂ ਕਿਸਾਨ ਦਰੱਖਤ ਹੇਠ ਗਏ। ਉਹਨਾਂ ਨੇ ਕਾਂ ਨੂੰ ਪੁੱਛਿਆ, ਪਰ ਕਾਂ ਉੱਡ ਗਿਆ। ਪਹਿਲਾ ਕਿਸਾਨ ਹੱਸ ਕੇ ਕਹਿੰਦਾ, "ਵੇਖਿਆ, ਕੁਝ ਪਤਾ ਨਹੀਂ ਲੱਗਾ। ਸੇਵਾ ਤੇ ਸੰਗਤ ਦਾ ਕੋਈ ਫ਼ਾਇਦਾ ਨਹੀਂ।" ਪਰ ਦੂਜਾ ਕਿਸਾਨ ਨੇ ਹਾਰ ਨਹੀਂ ਮੰਨੀ। ਉਹ ਮੁੜ ਕੇ ਸੰਤਾਂ ਕੋਲ ਚਲੇ ਗਏ। ਮਹਾਂਪੁਰਸ਼ਾਂ ਨੇ ਫੇਰ ਕਿਹਾ, "ਹੁਣ ਤੁਸੀਂ ਦੂਜੇ ਦਰੱਖਤ ਹੇਠ ਜਾਓ। ਉੱਥੇ ਇੱਕ ਹੰਸ ਬੈਠਾ ਹੈ, ਉਸ ਨੂੰ ਪੁੱਛੋ।" ਦੋਵੇਂ ਗਏ, ਪਰ ਜਦੋਂ ਉਹਨਾਂ ਨੇ ਸਵਾਲ ਕੀਤਾ, ਹੰਸ ਵੀ ਉੱਡ ਗਿਆ। ਪਹਿਲੇ ਕਿਸਾਨ ਨੇ ਫਿਰ ਤਾਅਨਾ ਮਾਰਿਆ, "ਹੁਣ ਤਾਂ ਪੱਕਾ ਹੋ ਗਿਆ, ਇਹ ਸਿਰਫ਼ ਸਮਾਂ ਬਰਬਾਦੀ ਹੈ।" ਪਰ ਦੂਜੇ ਕਿਸਾਨ ਦੇ ਮਨ ਵਿੱਚ ਫੇਰ ਵੀ ਇੱਕ ਚਮਕ ਸੀ। ਉਹ ਸੰਤਾਂ ਕੋਲ ਮੁੜ ਕੇ ਆਏ। ਮਹਾਂਪੁਰਸ਼ਾਂ ਨੇ ਆਖਿਆ, "ਫਲਾਣੇ ਪਿੰਡ ਵਿੱਚ ਕੱਲ੍ਹ ਇੱਕ ਬੱਚਾ ਜਨਮਿਆ ਹੈ, ਉਸ ਕੋਲ ਜਾ ਕੇ ਪੁੱਛੋ।" ਪਹਿਲਾ ਕਿਸਾਨ ਕਹਿੰਦਾ, "ਮਹਾਰਾਜ, ਕੱਲ੍ਹ ਜਨਮਿਆ ਬੱਚਾ ਕੀ ਦੱਸੇਗਾ? ਉਸ ਨੂੰ ਕੁਝ ਵੀ ਨਹੀਂ ਪਤਾ।" ਸੰਤਾਂ ਨੇ ਕਿਹਾ, "ਤੂੰ ਜਾ ਕੇ ਪੁੱਛ ਕੇ ਆ, ਜਵਾਬ ਮਿਲ ਜਾਵੇਗਾ।" ਦੋਵੇਂ ਉਸ ਪਿੰਡ ਗਏ। ਨਵ ਜੰਮੇ ਬੱਚੇ ਕੋਲ ਜਾ ਕੇ ਜਿਵੇਂ ਹੀ ਸਵਾਲ ਕੀਤਾ ਗਿਆ, ਚਮਤਕਾਰ ਹੋ ਗਿਆ, ਬੱਚਾ ਬੋਲ ਪਿਆ। ਬੱਚੇ ਨੇ ਕਿਹਾ, "ਮੈਂ ਪਹਿਲਾਂ ਕਾਂ ਦੀ ਜੂਨ ਵਿੱਚ ਸੀ। ਜਦੋਂ ਤੂੰ ਗੁਰੂ ਘਰ ਸੇਵਾ ਤੇ ਸੰਗਤ ਕਰਨ ਗਿਆ, ਉਸ ਕਰਮ ਦੇ ਫਲ ਨਾਲ ਮੈਨੂੰ ਹੰਸ ਦੀ ਜੂਨ ਮਿਲੀ। ਫਿਰ ਜਦੋਂ ਤੂੰ ਦੁਬਾਰਾ ਸੰਗਤ ਕੀਤੀ, ਮੈਂ ਹੰਸ ਦੀ ਜੂਨ ਤੋਂ ਮੁਕਤ ਹੋ ਕੇ ਮਨੁੱਖ ਜਨਮ ਵਿੱਚ ਆ ਗਿਆ। ਹੁਣ ਦੱਸ, ਜੇ ਸੇਵਾ ਤੇ ਸੰਗਤ ਦਾ ਕੋਈ ਫਾਇਦਾ ਨਾ ਨਹੀਂ ਸੀ, ਤਾਂ ਮੈਂ ਮਨੁੱਖੀ ਜਨਮ ਵਿੱਚ ਕਿਵੇਂ ਆਇਆ?" ਪਹਿਲਾ ਕਿਸਾਨ ਸੁਣ ਕੇ ਹੈਰਾਨ ਰਹਿ ਗਿਆ। ਉਸ ਦਾ ਦਿਲ ਕੰਬ ਗਿਆ, ਪਰ ਉਸ ਦੇ ਮਨ ਵਿੱਚ ਅਜੇ ਵੀ ਕੁਝ ਸੰਦੇਹ ਸੀ। ਬੱਚੇ ਨੇ ਕਿਹਾ, "ਜੇ ਤੈਨੂੰ ਅਜੇ ਵੀ ਯਕੀਨ ਨਹੀਂ, ਤਾਂ ਫਲਾਣੇ ਪਿੰਡ ਵਿੱਚ ਗੁਰਮੁਖ ਸਿੰਘ ਜੀ ਹਨ, ਉਹਨਾਂ ਕੋਲ ਜਾ ਕੇ ਪੁੱਛ ਲੈ, ਤੈਨੂੰ ਅਸਲੀ ਜਵਾਬ ਮਿਲ ਜਾਵੇਗਾ।" ਦੋਵੇਂ ਗੁਰਮੁਖ ਸਿੰਘ ਦੇ ਘਰ ਗਏ। ਉੱਥੇ ਉਸ ਦੇ ਪੁੱਤਰ ਦਾ ਵਿਆਹ ਸੀ। ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸਨ। ਔਰਤਾਂ ਗੀਤ ਗਾ ਰਹੀਆਂ ਸਨ, ਰਿਸ਼ਤੇਦਾਰਾਂ ਦੀ ਭੀੜ ਸੀ, ਪਰ ਗੁਰਮੁਖ ਸਿੰਘ ਆਪ ਇੱਕ ਕੋਨੇ ਵਿੱਚ ਬੈਠਾ ਪੁਰਾਣੀ ਦਰੀ ਸਿਉਂ ਰਿਹਾ ਸੀ। ਪਹਿਲੇ ਕਿਸਾਨ ਨੇ ਹੈਰਾਨ ਹੋ ਕੇ ਪੁੱਛਿਆ, "ਸਿੰਘ ਸਾਹਿਬ, ਤੁਹਾਡੇ ਘਰ ਵਿਆਹ ਦੀਆਂ ਖੁਸ਼ੀਆਂ ਹਨ, ਤੁਸੀਂ ਇੱਥੇ ਦਰੀ ਕਿਉਂ ਸੀ ਰਹੇ ਹੋ? ਵਿਆਹ ਦੇ ਕੰਮਾਂ ਵਿੱਚ ਹਿੱਸਾ ਕਿਉਂ ਨਹੀਂ ਲੈਂਦੇ?" ਗੁਰਮੁਖ ਸਿੰਘ ਨੇ ਉਸ ਨੂੰ ਅੰਦਰ ਲੈ ਗਿਆ। ਉੱਥੇ ਇੱਕ ਪਰਾਤ ਵਿੱਚ ਵਿਆਹ ਦੀਆਂ ਚੀਜ਼ਾਂ ਰੱਖੀਆਂ ਸਨ, ਬਰੀ ਦੀਆਂ ਵਸਤਾਂ, ਗਹਿਣੇ ਆਦਿ ਰੱਖੇ ਸਨ, ਪਰ ਉੱਥੇ ਹੀ ਇੱਕ ਕਫ਼ਨ ਵੀ ਪਿਆ ਸੀ। ਕਿਸਾਨ ਨੇ ਪੁੱਛਿਆ, "ਇਹ ਕਫ਼ਨ ਵਿਆਹ ਵਿੱਚ ਕੀ ਕਰ ਰਿਹਾ ਹੈ?" ਗੁਰਮੁਖ ਸਿੰਘ ਨੇ ਗੰਭੀਰਤਾ ਨਾਲ ਕਿਹਾ, ਇਸ ਦਾ ਵੀ ਆਪਣਾ ਕੰਮ ਹੈ। ਖੁਸ਼ੀਆਂ ਦੇ ਨਾਲ ਦੁੱਖਾਂ ਦੀ ਵੀ ਯਾਦ ਦਿਲਾਉਂਦਾ ਹੈ। ਜੀਵਨ ਦਾ ਕੋਈ ਭਰੋਸਾ ਨਹੀਂ। ਵਿਆਹ ਦੇ ਰਸਮੋ ਰਿਵਾਜ ਹੋਏ। ਸਭ ਖੁਸ਼ੀ-ਖੁਸ਼ੀ ਆਪਣੇ ਘਰ ਚਲੇ ਗਏ, ਪਰ ਦੂਜੇ ਹੀ ਦਿਨ ਗੁਰਮੁਖ ਸਿੰਘ ਦੇ ਪੁੱਤਰ ਦੀ ਮੌਤ ਹੋ ਗਈ। ਘਰ ਵਿੱਚ ਚੀਖ ਪੁਕਾਰ ਮੱਚ ਗਈ, ਪਰ ਗੁਰਮੁਖ ਸਿੰਘ ਸ਼ਾਂਤ ਚਿੱਤ ਨਾਲ ਬਾਣੀ ਦਾ ਪਾਠ ਕਰ ਰਿਹਾ ਸੀ। ਪਹਿਲਾ ਕਿਸਾਨ ਗਹਿਰੇ ਦੁੱਖ ਨਾਲ ਪੁੱਛਦਾ ਹੈ, ਜਦੋਂ ਤੁਹਾਨੂੰ ਪਹਿਲਾਂ ਹੀ ਪਤਾ ਸੀ, ਫਿਰ ਤੁਸੀਂ ਵਿਆਹ ਕਿਉਂ ਹੋਣ ਦਿੱਤਾ? ਉਸ ਕੁੜੀ ਦੀ ਜ਼ਿੰਦਗੀ ਤਬਾਹ ਹੋ ਗਈ। ਗੁਰਮੁਖ ਸਿੰਘ ਨੇ ਸ਼ਾਂਤੀ ਨਾਲ ਕਿਹਾ, ਮੇਰਾ ਪੁੱਤਰ ਪਿਛਲੇ ਜਨਮ ਵਿੱਚ ਬਹੁਤ ਪਾਠ ਪੂਜਾ ਕਰਦਾ ਸੀ, ਪਰ ਉਹ ਪੂਜਾ ਪਾਠ ਕਰਨ ਤੋਂ ਬਾਅਦ ਪਿੰਡ ਵਿੱਚ ਗਿਆ, ਜਿੱਥੇ ਇੱਕ ਕੁੜੀ ਉਸ ਨੂੰ ਮਿਲੀ। ਦੋਵਾਂ ਵਿੱਚ ਪਿਆਰ ਹੋ ਗਿਆ। ਉਹਨਾਂ ਦੀ ਪ੍ਰੀਤ ਕਰਕੇ ਪਰਮਾਤਮਾ ਨੇ ਉਸ ਨੂੰ ਮੇਰੇ ਘਰੇ ਚੰਗੀ ਜ਼ਿੰਦਗੀ ਦਿੱਤੀ। ਇਸ ਜਨਮ ਵਿੱਚ ਉਹ ਵਿਆਹ ਰਾਹੀਂ ਉਸ ਕੁੜੀ ਨੂੰ ਚੰਗੀ ਮਰਿਆਦਾ ਵਾਲੀ ਜ਼ਿੰਦਗੀ ਦੇ ਗਿਆ। ਹੁਣ ਉਹ ਕੁੜੀ ਚਿੱਟੀ ਚੁੰਨੀ ਬੰਨ੍ਹ ਕੇ ਧਾਰਮਿਕ ਸਥਾਨਾਂ 'ਤੇ ਸੇਵਾ ਕਰੇਗੀ। ਇਹ ਉਸ ਦੀ ਕਿਸਮਤ ਦਾ ਹਿੱਸਾ ਹੈ। ਇਸ ਲਈ ਸਾਨੂੰ ਪਰਮਾਤਮਾ ਦੀ ਰਜ਼ਾ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਸੇਵਾ ਤੇ ਸੰਗਤ ਕਦੇ ਵੀ ਵਿਅਰਥ ਨਹੀਂ ਜਾਂਦੀ। ਇਹ ਜਨਮਾਂ ਦੇ ਫਲਾਂ ਨੂੰ ਸੁਧਾਰ ਦਿੰਦੀ ਹੈ ਅਤੇ ਮਨੁੱਖ ਨੂੰ ਮੁਕਤੀ ਦੇ ਰਸਤੇ 'ਤੇ ਲੈ ਜਾਂਦੀ ਹੈ। ਸਿੱਖਿਆ: ਪਹਿਲਾ ਕਿਸਾਨ ਇਹ ਸਭ ਸੁਣ ਕੇ ਅੰਦਰੋਂ ਬਦਲ ਗਿਆ। ਉਸ ਨੂੰ ਸਮਝ ਆ ਗਿਆ ਕਿ ਸੇਵਾ ਤੇ ਸੰਗਤ ਸਿਰਫ਼ ਮਨੁੱਖੀ ਮਨੋਰੰਜਨ ਨਹੀਂ, ਸਗੋਂ ਜਨਮਾਂ-ਜਨਮਾਂ ਦੇ ਬੰਧਨਾਂ ਨੂੰ ਕੱਟਣ ਵਾਲਾ ਸਾਧਨ ਹੈ। ਉਸ ਦਿਨ ਤੋਂ ਉਹ ਵੀ ਗੁਰੂ ਘਰ ਜਾਣ ਲੱਗ ਪਿਆ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਗੁਰੂ ਘਰ ਦੀ ਸੰਗਤ ਤੇ ਸੇਵਾ ਕਦੇ ਵਿਅਰਥ ਨਹੀਂ ਜਾਂਦੀ। ਜੇ ਅਸੀਂ ਅੱਜ ਨਾਮ, ਬਾਣੀ ਤੇ ਸੇਵਾ ਵਿੱਚ ਜੁੜਦੇ ਹਾਂ, ਤਾਂ ਇਹ ਸਾਡੇ ਭਵਿੱਖ ਦੇ ਜਨਮਾਂ ਨੂੰ ਸੁੰਦਰ ਬਣਾਉਂਦੀ ਹੈ। ਸੰਤ ਮਹਾਂਪੁਰਸ਼ਾਂ ਦੇ ਵਚਨ ਖਾਲੀ ਨਹੀਂ ਜਾਂਦੇ, ਉਹ ਅਸਲੀਅਤ ਦੇ ਦਰਸ਼ਨ ਕਰਵਾਉਂਦੇ ਹਨ। ਜ਼ਿੰਦਗੀ ਦਾ ਮਕਸਦ ਸਿਰਫ਼ ਖਾਣਾ ਪੀਣਾ ਤੇ ਸੰਸਾਰਿਕ ਕੰਮ ਨਹੀਂ, ਸਗੋਂ ਪਰਮਾਤਮਾ ਨਾਲ ਵੀ ਜੁੜਨਾ ਹੁੰਦਾ ਹੈ। ਸੋ ਅਸੀਂ ਤੁਹਾਨੂੰ ਇਹ ਕਹਾਣੀ ਸੁਣਾਉਣ ਦੀ ਕੋਸ਼ਿਸ਼ ਕੀਤੀ। ਜੇ ਤੁਹਾਨੂੰ ਸਾਡੀ ਕੋਸ਼ਿਸ਼ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।